ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਲੈ ਕੇ ਆ ਗਏ ਆ ਆਪਾਂ, ਇਸ ਟਾਈਮ ਮੌਜੂਦ ਆ ਪਿੰਡ ਸਰਾਂਵਾਲੀ ਦੇ ਵਿੱਚ ਅਮਨੇ ਬਾਈ ਦੇ ਘਰੇ, ਤੇ ਵਪਾਰ ਦਾ ਬਾਈ ਦਾ ਹੈਗਾ ਵਾ ਮਿੱਤਰੋ ਕੰਮ। ਉਸ ਵਪਾਰ ਲੈਣ ਦੇ ਵਿੱਚ ਆਏ ਹੋਏ ਦੋ ਜਾਨਵਰ ਦਿਖਾਉਣੇ ਆ, ਤੇ ਜਿਨ੍ਹਾਂ ਦੇ ਮਿੱਤਰੋ ਇੱਕ ਤਾਂ ਤੁਹਾਨੂੰ ਝੋਟੀ ਵਿਖਾਉਣੀ ਆ ਟੌਪ ਦੀ, ਤੋਕੜ ਗੱਬਣ ਚੈੱਕ ਪਾਸ ਤੇ ਸੱਜਰਾਂ ਜਿੰਨਾ ਦੁੱਧ ਦੇਈ ਜਾਂਦੀ ਆ ਅੱਜ ਵੀ ਤੋਕੜ ਗੱਬਣ ਹੋ ਕੇ। ਤੇ ਇੱਕ ਝੋਟੀ ਤੁਹਾਨੂੰ ਬਿਲਕੁਲ ਤਾਜੀ ਸੂਈ ਪਹਿਲਣ ਵਿਖਾਉਣੀ ਆ। ਆਓ ਕਰਦੇ ਆ ਗੱਲਬਾਤ, ਪਹਿਲਾਂ ਆਪਾਂ ਜਾਣਕਾਰੀ ਸੱਜਰ ਬਾਰੇ ਲੈਂਦੇ ਹਾਂ, ਤੋਕੜ ਵਾਲੇ ਪਾਸੇ ਫੇਰ ਆਵਾਂਗੇ ਤੇ ਐਂਡ ਤੇ ਵਿਖਾਵਾਂਗੇ ਨਗੀਨਾ ਤੇ ਮਿੱਤਰੋ ਮੋਹਰਾ ਦੀ ਟੌਪ ਦੀ ਹਸੀਨਾ। ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਅਮਨੇ ਬਾਈ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਚਾਲ ਆ?
ਠੀਕ ਹੈ ਜੀ, ਵਧੀਆ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਅਮਨੇ ਬਾਈ, ਜਿਹੜੀ ਝੋਟੀ ਆ ਆਪਣੀ ਪਹਿਲਣੀ ਆ ਬਾਈ?
ਹਾਂਜੀ ਹਾਂ। ਨਹੀਂ, ਇਹ ਦੂਜੇ ਹੈ ਜੀ।
ਅੱਛਾ, ਦੂਜੇ ਸੂਏ ਆ।
ਦੂਜੇ ਹੈ ਜੀ, ਹਾਂਜੀ।
ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹ ਪਰਸੋਂ ਸੂਈ ਹੈ ਬਾਈ।
ਪਰਸੋਂ ਸੂਈ ਆ।
ਹਾਂਜੀ ਹਾਂਜੀ।
ਕਿੰਨੀਆਂ ਧਾਰਾਂ ਹੋਣਗੀਆਂ ਅਮਨੇ ਵੀਰੇ?
8 ਕਿਲੋ ਬੋਲਾ ਜੀ ਹੁਣ, ਜਮਾਂ ਤੋਲਮਾ।
8 ਕਿਲੋ।
ਹਾਂ, ਬਹੁਤ ਇੱਕ ਨੰਬਰ ਜੀ।
ਤੇ ਚਵਾਈ ਚੂਈ ਕਿਵੇਂ ਹੋਊਗੀ ਵੀਰੇ? ਦੁੱਧ ਕਿੰਨਾ ਦੇ ਜੂਗੀ ਅਮਨੇ ਬਾਈ?
ਦੁੱਧ ਬਾਈ 12 ਕਿਲੋ ਦੇ ਦੂਗੀ। 10 ਕਿਲੋ ਆਂਦੇ ਪਹਿਲੇ ਸੂਏ 10 ਕਿਲੋ ਚੋਇਆ ਇਹ।
12 ਕਿਲੋ ਦੇ ਦੂਗੀ ਝੋਟੀ।
ਹਾਂਜੀ ਹਾਂ, ਚੰਗੀ ਹੈ।
ਚੰਗੀ ਆ ਹਨਾ?
ਹਾਂ,
ਠੀਕ ਆ। ਤੇ ਚਵਾਈ ਚੂਈ ਅਮਨੇ ਬਾਈ ਓਕੇ ਆ ਹੈ?
ਜਮਾਂ ਇੱਕ ਨੰਬਰ ਬਾਈ।
ਕੱਟੀ ਮਗਰ ਕੇ ਕੱਟਾ ਬਾਈ?
ਕੱਟੀ ਆ ਬਾਈ, ਕੱਟੀ।
ਠੀਕ ਆ ਫਿਰ ਬਾਈ।
ਹਾਂਜੀ ਹਾਂ।
ਤੇ ਅਮਨੇ ਵੀਰੇ ਕੀ ਰੇਟ ਰਹੂਗਾ ਬਾਈ?
ਇਹਦਾ 95,000 ਰੁਪਈਆ ਜੀ।
95,000 ਰੁਪਏ ਮਾਣ ਤਾਣ ਇਹਦੇ ਵਿੱਚੋਂ ਬਾਈ।
ਕਰ ਦਿਆਂਗੇ ਮਾਨਤਾਨ ਕਰ।
ਕੱਢੀ ਬਾਹਰ ਨੂੰ ਅਮਨੇ ਵੀਰੇ, ਤੋਰੀਂ ਮਾੜਾ ਜਿਹਾ। ਲੈ ਵੀ ਮਿੱਤਰੋ, ਪਹਿਲਣ ਝੋਟੀ ਦੇ ਦੁੱਧ ਆ ਇਹਦੇ ਥੱਲੇ 8 ਕਿਲੋ ਬੋਲਾ ਤਿਆਰ, ਤੇ ਇਹਨੇ 12 ਕਿਲੋ ਦੁੱਧ ਪੀਕ ਲੈਵਲ ਦਾ ਦੇਣਾ ਵਾ ਦੇ। ਤੇ ਬਾਈ ਬਾਕੀ ਲੇਵੇ ਭਾਂਡੇ ਵੱਲੋਂ ਝੋਟੀ ਪੱਧਰੀ ਸਮੁੰਦਰੀ ਆ, ਕੱਦ ਕਾਠੀ ਵੱਲੋਂ ਚੰਗੀ ਆ, ਮਗਰ ਆ ਇਹਦੇ ਮਿੱਤਰੋ ਕੱਟੀ। ਬੰਨਦੇ ਬਾਈ, ਮੋੜ ਲਾ ਵੀਰੇ। ਲੇਵੇ ਲੂਵੇ ਵੱਲੋਂ ਪਿੱਠ ਪੂੜੇ ਦੀ ਖੜਨੀ ਖੁੜਨੀ ਮੰਨ ਲਾ ਵੀ ਜਿੰਨੀ ਹੈਗੀ ਅੰਗਾ ਪੈਰਾਂ ਦੀ ਝੋਟੀ ਹੈਗੀ ਪੂਰੀ ਪੱਧਰੀ ਸਮੁੰਦਰੀ। ਵੱਡੀ ਗੱਲ ਇਹ ਹੈ ਮਿੱਤਰੋ, ਕਿਉਂਕਿ ਤਾਜੀ ਸੂਈ ਆ ਤੇ ਤਾਜੀ ਹੁਣ ਇਹਨੇ ਬਈ ਲਹਿਰਾਂ ਬਹਿਰਾਂ ਲਾਉਣੀਆਂ 3-4 ਮਹੀਨੇ ਲਗਾਤਾਰ ਦੁੱਧ, 5 ਮਹੀਨੇ ਖੁੱਲਾ ਡੁੱਲਾ ਪਿਆਈ ਜਾਣਾ, ਤੇ ਉਦੋਂ ਬਾਅਦ ਫਿਰ ਬਾਜ਼ਾਰ ਦੇ ਚ ਹੱਲ ਤੇ ਚੱਲ ਜੀ ਹੋ ਜਾਣੀ ਆ। ਤੇ ਫਿਰ ਕਰਿਆ ਜੇ ਇਹਨੂੰ ਤੋਕੜ ਗੱਭਣ 3 ਮਹੀਨਿਆਂ ਦੀ ਚੈੱਕ ਕਰਾ ਲਿਆ ਜੇ, ਤੇ ਜਿੰਨੇ ਕੁ ਦੀ ਅੱਜ ਲੈਣੀ ਉਦੋਂ 10 ਕੁ ਹਜ਼ਾਰ ਕਟੌਤੀ ਕਰਾ ਕੇ ਤੋਕੜ ਗੱਭਣ ਦੇ ਪੈਸੇ ਜੇਬ 'ਚ ਪਾ ਲਿਆ ਜੇ, ਦੁੱਧ ਬਚਾ ਲਿਆ ਜੇ, ਕੱਟੀ ਨੂੰ ਵੀ ਬਚਾ ਲਿਆ ਜੇ ਨਾਲ ਹੀ। ਤੇ ਬਾਈ ਆਹ ਜਿਹੜੀ ਝੋਟੀ ਆ ਯਾਰ, ਇਹਦੇ ਬਾਰੇ ਦੱਸ ਮੈਨੂੰ ਯਾਰ।
ਹਾਂ, ਇਹ ਨਾ ਬਾਈ ਹਰਿਆਣੇ ਚੋਂ ਗਈ ਆ ਇਹ ਝੋਟੀ 1,80,000 ਦੀ।
ਇਹ ਤਾਜੀ ਅੰਮ੍ਰਿਤਸਰ ਗਈ ਸੀ, ਦੁੱਧ ਦਾ ਰਿਕਾਰਡ ਹਾਂ
ਹਾਂਜੀ, ਇਹ ਹਾਂਜੀ ਅੰਮ੍ਰਿਤਸਰ ਗਈ ਸੀ ਇਹ। ਹਾਂਜੀ, ਉਹ ਬੰਦੇ ਆਪਣੇ ਕੋਲੇ ਮੰਨ ਲਓ ਆਉਂਦੇ ਆ, 16 16.5 ਕਿਲੋ ਕੰਡੇ ਤੇ ਚੜਾਇਆ ਦੁੱਧ ਇਹਨੇ।
ਇਹਨੇ ਦੁੱਧ ਦਿੱਤਾ ਹੋਊਗਾ ਯਾਰ।
ਹਾਂ ਹਾਂਜੀ, ਦਿੱਤਾ ਜੀ। ਹਾਂ, ਹੁਣ ਬਾਈ ਗਏ ਗੱਭਣ ਆ 4.5 ਮਹੀਨਿਆਂ ਦੀ, 10 ਕਿਲੋ ਦੁੱਧ ਆਈ, 9.5 10।
ਹੁਣ ਗੱਭਣ ਆ ਬਾਈ ਇਹ, ਤੇ ਦੁੱਧ ਬਾਈ ਫੇਰ ਵੀ ਹੋਇਆ ਚ ਚੰਗੀ ਝੋਟੀ, ਜਾਤ ਹੀ ਬਹੁਤ ਆ ਝੋਟੀ 'ਚ।
ਮੈਂ ਨਾ ਸੱਜਰਾਂ ਵਰਗਾ ਦੁੱਧ ਆਈ ਹੁਣ ਇਸ ਟਾਈਮ, ਸੱਜਰਾਂ ਜਿੰਨਾ ਦੁੱਧ ਹੈਗਾ। ਹਾਂਜੀ, ਬਹੁਤ ਵੇਲ ਆਈ ਐਨ ਆਏ ਨਾ, ਜਦੋਂ ਨੁਹਾਈ ਦਾ ਪੂਰਾ ਜ਼ੋਰ ਲੱਗਦਾ ਐ, ਪੂਰੀ ਉੱਚੀ ਆ।
ਵੇਲ ਬਹੁਤ ਆ ਹਨਾ ਬਾਈ। ਉੱਚੀ ਅੱਚੀ ਬਹੁਤ ਹੈ। ਇਹ ਕਿੰਨੇ ਦੀ ਦੇ ਦਿਆਂਗੇ ਅਮਨੇ ਬਾਈ?
ਇਹਦਾ ਬਾਈ ਫੋਨ ਤੇ ਕਰ ਲਾਂਗੇ ਰੇਟ।
ਨਹੀਂ ਦੱਸ ਦੇ ਐ ਨਾ ਕੋਈ ਨਹੀਂ ਯਾਰ, ਤੈਨੂੰ ਮੈਨੂੰ ਪਤਾ ਤੂੰ ਬਹੁਤ ਮਹਿੰਗੀ ਲਈ, ਤੂੰ 10 ਰੇਟ ਕਰ।
ਹੈਂ, ਹਾਂ, ਇਹਦਾ 1.10 ਰੇਟ ਕਰਦੇ।
ਠੀਕ ਆ ਬਾਈ, ਕੋਈ ਗੱਲ ਨਹੀਂ ਯਾਰ, ਚੀਜ਼ ਵੀ ਦੇਣੀ ਐ ਇਸ ਕੇ 10 ਕਿਲੋ ਦੁੱਧ ਵੀ ਅੱਜ ਸੱਜਰਾ ਜਿੰਨਾ ਦੇਈ ਜਾਂਦੇ।
ਹਾਂਜੀ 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 ਹਾਂਜੀ। ਬਾਕੀ ਇਹ ਨਾ ਭਲਾ ਤਿੰਨ ਵਾਰੀ ਚੋਲੋ, ਇੰਨੀ ਸੀਲ ਆ, ਗਾਈਆਂ ਵਰਗੀ ਹੈ, ਬਾਹਲੀ ਠੰਡੀ ਆ।
ਹਾਂ ਠੰਡੀ ਆ ਹੈ, ਬੱਚਾ ਹੈ ਨਹੀਂ ਇਹਦਾ ਬਾਈ?
ਹੁਣ ਨਹੀਂ, ਬੱਚਾ ਹੈ ਨਹੀਂ।
ਠੀਕ ਹੈ ਬਾਈ, ਕੱਢੀ ਬਾਹਰੋਂ ਤੋਰ ਦੇ ਮਾੜੀ ਜਿਹੀ ਵੀ ਯਾਰ।
ਹਾਂਜੀ ਹਾਂਜੀ, ਤੋਰ ਦਿੰਦੇ।
ਲੈ ਵੀ ਮਿੱਤਰੋ, ਦੁੱਧ ਹੈਗਾ ਇਹਦੇ ਥੱਲੇ 10 ਕਿਲੋ 9 ਕਿਲੋ ਤਿਆਰ, ਤੇ 4 ਮਹੀਨਿਆਂ ਦੀ 4.5 ਦੀ ਗੱਭਣ। ਤੇ ਬਾਈ ਝੋਟੀ ਦੀ ਵੇਲ ਵੂਲ ਵੱਡੀ ਵੱਡੀ ਬਹੁਤ ਆ ਝੋਟੀ, ਦੇਖੋ ਤੁਸੀਂ।
ਕਿਉਂਕਿ ਇਹਦਾ ਤਾਂ ਪਿੱਠ ਪੂੜਾ ਧੌਣ ਹੀ ਦੱਸਦੀ ਆ ਵੀ ਵਾਕਈ ਚੀਜ਼ ਆ ਇੱਕ। ਵੀਡੀਓ ਬਣਾਉਣ ਦਾ ਟਾਈਮ ਆ ਜਿਹੜਾ ਉਹ 11 ਵਜੇ ਦਾ, ਹਜੇ ਅੱਧਾ ਦਿਨ ਹੀ ਹੋਇਆ ਚਵਾਈ ਹੋਈ ਨੂੰ, ਤੇ ਤੁਸੀਂ ਆਪ ਲਾ ਲਿਓ ਜੱਜਮੈਂਟ ਵੀ ਕਿੱਥੇ ਜਾ ਕੇ ਇਹਨੇ ਕਰਮ ਵਾਲੀ ਨੇ ਤਿਆਰ ਹੋਣਾ। ਵੇਖੋ ਤੇ ਬਾਈ ਇਹ ਇੱਕ 10 ਦੀ ਦੇ ਦਿਆਂਗੇ, ਉਹ 95,000 ਦੀ ਹੈ।
ਹਾਂਜੀ ਹਾਂਜੀ ਹਾਂਜੀ, ਕਰ ਦਿਆਂਗੇ ਬਾਈ, ਕਰ ਦਿਆਂਗੇ, ਕਰ ਦਿਆਂਗੇ।
ਜੇ ਕੋਈ ਜੋੜਾ ਲੈ ਲਊਗਾ ਤੇ ਮਾਣ ਤਾਣ ਖੁੱਲਾ ਕਰ ਦਿਆਂਗੇ ਬਾਈ। ਠੀਕ ਹੈ ਵੀਰੇ, ਨੰਬਰ ਦਈ ਆਉਣੇ ਬਾਈ।
75268 ਜੀ 51016, 75268 51016,
ਹਾਂਜੀ, ਇੱਕ ਵਾਰੀ ਹੋਰ ਜੀ। ਠੀਕ ਆ, 7526855016 ਤੇ ਮੱਝ ਖਰੀਦ ਲਿਓ ਚੁੱਪ ਕਰਕੇ, ਬਾਤਾ ਪਾਇਓ ਨਾ ਰੋਲਾ, ਕਿਤੇ ਗਵਾਂਢੀਆਂ ਨੂੰ ਦਿਓ ਨਾ ਦੱਸ ਤੇ ਉਹਨਾਂ ਨੇ ਲੈ ਜਾਣੀ ਆ ਮਿੱਤਰੋ ਹਰਿਆਣੇ ਵਾਲੀ ਮੱਝ।
16।
ਆ ਕੇ ਤੁਸੀਂ ਦੇਖਿਓ ਸੱਜਰ ਨੂੰ ਵੀ ਜਾਂ ਤੋਕੜ ਗੱਬਣ ਨੂੰ ਵੀ ਆ ਕੇ, ਪਿੰਡ ਸਰਾਂ ਵਾਲੀ, ਜ਼ਿਲ੍ਹਾ ਫਿਰੋਜ਼ਪੁਰ। ਧੰਨ ਤੇ।